ਹੈਲੋ ਜੀ, ਸਤਿ ਸ੍ਰੀ ਅਕਾਲ, ਨਮਸਤੇ, ਆਦਾਬ, ਜੈ ਮਾਤਾ ਦੀ, ਰਾਮ ਰਾਮ। ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ Daily Life Vlogs ਤੇ। ਹੋਰ ਸੁਣਾਓ, ਕੀ ਹਾਲ ਚਾਲ ਹੈ? ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਅਸੀਂ ਬਣਾਉਣ ਲੱਗੇ ਹਾਂ ਲਸਣ ਦਾ ਅਚਾਰ। ਲਸਣ ਅਸੀਂ ਸਵੇਰੇ ਜਾ ਕੇ ਮੰਡੀ ਤੋਂ ਲਿਆਂਦਾ ਸੀ ਤੇ ਉਹਨੂੰ ਛਿੱਲ ਕੇ ਚੰਗੀ ਤਰ੍ਹਾਂ ਧੋ ਕੇ ਅਸੀਂ ਰੱਖ ਲਿਆ ਵਾ। ਉਹਦੇ ਵਿੱਚ ਕੀ ਕੀ ਪੈਣਾ ਵਾ, ਮੰਮੀ ਜੀ ਤੁਹਾਨੂੰ ਦੱਸਦੇ ਆ। ਮੰਮੀ ਜੀ, ਕੀ ਪੈਣਾ ਵਿੱਚ ਉਹਦੇ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਬਣਾਵਾਂਗੇ ਲਸਣ ਦਾ ਚਟਪਟਾ ਅਚਾਰ, ਜੋ ਕਿ ਸਾਰੇ ਖੁਸ਼ ਹੋ ਕੇ ਖਾਂਦੇ ਆ ਤੇ ਹਰ ਘਰ ਵਿੱਚ ਬਣਦਾ ਵਾ। ਤੇ ਇਹ ਖਾਣਾ ਜਿਹੜਾ ਇਹ ਬਹੁਤ ਵਧੀਆ ਵਾ ਕਿ ਇਹ ਸਰਦੀਆਂ ਦੇ ਵਿੱਚ ਅਚਾਰ ਜਿਹੜਾ ਇਹ ਖਾਣਾ ਚਾਹੀਦਾ ਵਾ। ਵੈਸੇ ਤੇ ਗਰਮੀਆਂ 'ਚ ਵੀ ਖਾ ਲੈਂਦੇ ਸਾਰੇ, ਜਿਨ੍ਹਾਂ ਨੂੰ ਸਵਾਦ ਲੱਗਦਾ, ਪਰ ਇਹ ਅੱਜ ਜਿਹੜੇ ਤਰੀਕੇ ਨਾਲ ਅਸੀਂ ਬਣਾਵਾਂਗੇ ਉਹ ਸਾਰਿਆਂ ਨੂੰ ਸਵਾਦ ਲੱਗੂਗਾ ਤੇ ਸਾਰਿਆਂ ਨੂੰ ਵਧੀਆ ਲੱਗੂਗਾ। ਤੇ ਹੁਣ ਤੁਹਾਨੂੰ ਦੱਸਦੇ ਆਂ ਵੀ ਇਹਦੇ ਵਿੱਚ ਕੀ ਕੀ ਪੈਂਦਾ। ਤੇ ਇਹਦੇ ਵਿੱਚ ਆਪਾਂ ਲਸਣ ਲਿਆ ਵਾ, ਲਸਣ ਲਿਆ ਆਪਾਂ ਅੱਧਾ ਕਿਲੋ ਤੋਲ ਦੇ ਵਿੱਚ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਪਾਣੀ ਵਿੱਚ ਜਿਹੜਾ ਵਾ ਉਹ ਭਿਉਂਤਾ ਵਾ। ਜਦੋਂ ਪਾਣੀ ਵਿੱਚ ਭਿਉਂਈਏ ਤੇ ਇਹਦਾ ਛਿਲਕਾ ਜਿਹੜਾ ਉਹ ਜਲਦੀ ਉਤਰ ਜਾਂਦਾ ਵਾ। ਤੇ ਫਿਰ ਬਾਅਦ ਛਿਲਕਾ ਉਤਾਰ ਕੇ ਆਪਾਂ ਤੇ ਇਹਨੂੰ ਜਿਹੜਾ ਮੋਟਾ ਪੀਸ ਸੀਗੇ ਉਹਨਾਂ ਨੂੰ ਦੋ ਦੋ ਫਾੜ ਕਰ ਲਿਆ ਆਪਾਂ, ਦੋ ਪੀਸ ਕਰ ਲਿਆ ਕਿ ਬਹੁਤਾ ਮੋਟਾ ਵੀ ਜਿਹੜਾ। ਫਿਰ ਆਪਾਂ ਬਾਅਦ ਵਿੱਚ ਇਹਨੂੰ ਇੱਕ ਧੁੱਪ ਲਵਾਈ ਆ, ਕਿਉਂਕਿ ਇਹਨੂੰ ਧੁੱਪ ਲੱਗਣੀ ਜਿਹੜੀ ਆ ਬਹੁਤ ਜ਼ਰੂਰੀ ਆ। ਜਿੰਨਾ ਥਾਵਾਂ ਤੇ ਜਿਸ ਤਰ੍ਹਾਂ ਬਾਹਰ ਰਹਿੰਦੇ ਆ ਸਾਰੇ ਤੇ ਉੱਥੇ ਧੁੱਪ ਨਹੀਂ ਆਉਂਦੀ, ਤੇ ਆਪਾਂ ਕੀ ਕਰਾਂਗੇ, ਇੱਕ ਕੱਪੜਾ ਲੈ ਕੇ ਸੂਤੀ ਤੇ ਉਹਨੂੰ ਪੱਖੇ ਥੱਲੇ ਵਿਛਾ ਕੇ ਤੇ ਪੱਖੇ ਦੀ ਹਵਾ ਦੇ ਨਾਲ ਪੂਰਾ 4-5 ਘੰਟੇ ਰੱਖ ਦੋ ਤੇ ਲਸਣ ਜਿਹੜਾ ਵਾ ਇਹਦੀ ਨਮੀ ਜਿਹੜੀ ਉਹ ਖਤਮ ਹੋ ਜਾਂਦੀ ਆ, ਪਾਣੀ ਜਿਹੜਾ ਉਹ ਨਹੀਂ ਰਹਿੰਦਾ ਵਿੱਚ। ਪਾਣੀ ਇਹਦਾ ਸੁੱਕਣਾ ਚਾਹੀਦਾ ਵਾ। ਜੇ ਪਾਣੀ ਰਹਿ ਗਿਆ ਤੇ ਫਿਰ ਅਚਾਰ ਖਰਾਬ ਹੋਣ ਦਾ ਡਰ ਹੁੰਦਾ ਵਾ। ਆਪਾਂ ਇੱਕ ਧੁੱਪ ਲਵਾਤੀ ਇਹਨੂੰ ਅਚਾਰ ਨੂੰ। ਹੁਣ ਆਪਾਂ ਇਹਦੇ ਵਿੱਚ ਮਸਾਲੇ ਜਿਹੜੇ ਪਾਉਣੇ ਆ, ਉਹ ਆਪਾਂ ਮੇਥਰੇ ਲਏ ਆ। ਮੇਥਰੇ ਪਾਵਾਂਗੇ 1 ਚਮਚਾ, 1 ਚਮਚਾ ਸੌਂਫ ਦਾ ਪਾਵਾਂਗੇ ਆਪਾਂ, 1 ਚਮਚਾ ਜਵੈਣ ਦਾ ਪਾਵਾਂਗੇ, ਇੱਕ ਸੁੱਕਾ ਧਨੀਆ ਵਾ, 1 ਚਮਚਾ ਜੀਰੇ ਦਾ ਪਾਵਾਂਗੇ ਆਪਾਂ। ਜੀਰਾ ਆਪਾਂ 2 ਚਮਚੇ ਵੀ ਪਾ ਸਕਦੇ ਆ। ਤੇ ਕਲੌਂਜੀ ਆ, ਇਹ ਵੀ 1 ਚਮਚਾ ਪਾਵਾਂਗੇ। ਤੇ ਆਹ ਗੁੜ ਵਾ, ਗੁੜ ਦੇ ਆਪਾਂ ਅੱਧਾ ਕਿਲੋ ਦੇ ਵਿੱਚ 3 ਚਮਚੇ ਗੁੜ ਦੇ ਆ, ਇਹ ਪਾਵਾਂਗੇ। ਇਹ ਪਾਉਣ ਦੇ ਨਾਲ ਜਿਹੜਾ ਅਚਾਰ ਦਾ ਟੇਸਟ ਵਾ ਉਹ ਬਹੁਤ ਵੱਧ ਜਾਂਦਾ ਵਾ। ਆਹ ਕਾਲਾ ਨਮਕ ਵਾ ਤੇ ਆਹ ਪੀਲੀ ਸਰੋਂ ਆ, ਆਹ ਹੈਗੀ ਕਾਲੀ ਸਰੋਂ ਤੇ ਆਹ ਹੈਗੀ ਰਾਈ। ਰਾਈ ਦੇ ਆਪਾਂ 1.5 ਕੁ ਚਮਚਾ ਪਾਵਾਂਗੇ, ਆਹ ਵੀ ਚਮਚਾ ਪਾਵਾਂਗੇ ਸਰੋਂ ਦਾ ਵੀ, ਪੀਲੀ ਸਰੋਂ ਦਾ ਵੀ 1 ਚਮਚਾ ਪਾਵਾਂਗੇ। ਆਹ ਕਾਲਾ ਨਮਕ ਵਾ, ਇਹ ਪਾਉਣਾ ਜਿਹੜਾ ਬਹੁਤ ਜ਼ਰੂਰੀ ਆ। ਤੁਸੀਂ ਨਹੀਂ ਚਾਹੋ ਤੇ ਤੁਸੀਂ ਨਾ ਵੀ ਪਾ ਸਕਦੇ ਜੋ। ਇਹ 1 ਚਮਚਾ ਪਾਉਣਾ ਆਪਾਂ, 1 ਚਮਚਾ। ਬਾਕੀ ਮਸਾਲੇ ਜਿਹੜੇ ਉਹ ਬਾਅਦ ਚ ਦੱਸਾਂਗੇ, ਪਹਿਲਾਂ ਆਪਾਂ ਤੁਹਾਨੂੰ ਹਾਂ, ਸਿਰਕਾ ਵੀ ਪਾਉਣਾ ਆਪਾਂ, ਸਿਰਕਾ 2 ਚਮਚੇ ਪਾਉਣਾ ਵਿੱਚ ਇਹਦੇ।
ਸਿਰਕਾ ਵੀ ਪਾਉਣਾ?
ਦੋ ਦੇ ਵੀ ਤੁਸੀਂ ਅੱਧਾ ਕਿਲੋ ਲਸਣ ਵਾ, 3 ਚਮਚੇ ਪਾ ਸਕਦੇ ਜੋ। ਹੁਣ ਆਪਾਂ ਗੈਸ ਨੂੰ ਔਨ ਕਰਾਂਗੇ ਤੇ ਆ ਉੱਪਰ ਰੱਖਾਂਗੇ ਪੈਨ।
ਚਮਚਾ। ਗੈਸ ਦਾ ਜਿਹੜਾ ਸੇਕ ਆ, ਉਹ ਘੱਟ ਕਰ ਦਾਂਗੇ ਆਪਾਂ। ਇੱਕ ਚਮਚਾ ਆਪਾਂ ਪਾਵਾਂਗੇ ਸੌਂਫ ਦਾ। ਇੱਕ ਚਮਚਾ ਪਾਵਾਂਗੇ ਆਪਾਂ ਮੇਥਰੇ। ਇੱਕ ਚਮਚਾ ਆਪਾਂ ਪਾਵਾਂਗੇ ਜੀਰਾ। ਇੱਕ ਚਮਚਾ ਆਪਾਂ ਪਾਵਾਂਗੇ ਸੁੱਕਾ ਧਨੀਆ ਤੇ ਇੱਕ ਚਮਚਾ ਪਾਵਾਂਗੇ ਆਪਾਂ
ਕਾਲੀ ਸਰੋਂ।
ਕਾਲੀ ਸਰੋਂ। ਇਹਦੇ ਜੋ ਵੀ ਹੋਊਗਾ, ਉਹ ਆਪਾਂ ਕੱਢ ਦੇਣਾ। ਇੱਕ ਚਮਚਾ ਪਾਵਾਂਗੇ ਆਪਾਂ ਪੀਲੀ ਸਰੋਂ।
ਇਹ ਕੀ ਵੀ?
ਹਾਂ, ਇੱਕ ਚਮਚਾ ਪਾਵਾਂਗੇ ਆਪਾਂ ਰਾਈ ਦਾ। ਇੱਕ ਚਮਚਾ ਆਪਾਂ ਰਾਈ ਪਾਤੀ, ਚਮਚਾ ਸਾਡਾ ਛੋਟਾ ਨਾ। ਇੱਕ ਚਮਚਾ ਆਪਾਂ ਰਾਈ ਦਾ ਪਾਵਾਂਗੇ। ਇੱਕ ਚਮਚਾ ਆਪਾਂ ਪਾਵਾਂਗੇ ਕਲੌਂਜੀ ਦਾ। ਕਲੌਂਜੀ ਨਾਲ ਵੀ ਅਚਾਰ ਖਰਾਬ ਨਹੀਂ ਹੁੰਦਾ। ਇੱਕ ਚਮਚਾ ਪਾਵਾਂਗੇ ਆਪਾਂ ਜਵੈਣ ਦਾ। ਜਵੈਣ ਦੇ ਨਾਲ ਵੀ ਜਿਹੜਾ ਅਚਾਰ ਦਾ ਟੇਸਟ ਵਾ, ਉਹ ਵਧੀਆ ਆਉਂਦਾ ਵਾ। ਤੇ ਇਹਨਾਂ ਨੂੰ ਆਪਾਂ ਥੋੜੀ ਅੱਗ ਤੇ ਨਾ ਸੇਕ ਲਵਾ ਲੈਣਾ, ਕਿਉਂਕਿ ਇਹਨਾਂ ਦੀ ਮਸਾਲਿਆਂ ਦੀ ਜਿਹੜੀ ਨਮੀ ਆ, ਉਹ ਖਤਮ ਹੋ ਜਾਵੇ। ਵਿੱਚ ਨਮੀ ਨਹੀਂ ਰਹਿਣੀ ਚਾਹੀਦੀ, ਗਿੱਲਿਆ ਨਹੀਂ ਮਸਾਲਾ, ਕਿਉਂਕਿ ਹੈ ਤੇ ਸੁੱਕੇ ਹੁੰਦੇ ਆ, ਪਰ ਇਹਨੂੰ ਆਪਾਂ ਥੋੜਾ ਜਿਹਾ ਸੇਕ ਲਵਾ ਲਾਂਗੇ ਜਾਂ ਆਪਾਂ ਧੁੱਪ ਲਵਾ ਲਾਂਗੇ ਤੇ ਮਸਾਲੇ ਪਾਉਣ ਦੇ ਨਾਲ ਮੁੜ ਕੇ ਅਚਾਰ ਜਿਹੜਾ ਵਾ, ਉਹ ਖਰਾਬ ਨਹੀਂ ਹੁੰਦਾ ਤੇ ਅਚਾਰ ਬਹੁਤ ਵਧੀਆ ਬਣਦਾ ਵਾ। ਆਪਾਂ ਥੋੜੇ ਜਿਹੇ ਸੇਕ ਦੇ ਉੱਤੇ ਨਾ ਮਸਾਲੇ ਜਿਹੜੇ ਉਹ ਥੋੜੇ ਜਿਹੇ ਭੁੰਨ ਲੈਣੇ ਆ। ਤੇ ਹੁਣ ਤੁਸੀਂ ਵੇਖ ਹੀ ਸਕਦੇ ਕਿ ਇਹ ਜਿਹੜੀ ਸਰੋਂ ਆ, ਤਿੜਕਣ ਡੈ ਪਈ ਆ। ਆ ਵੇਖੋ, ਆਪਾਂ ਸੇਕ ਜਿਹੜਾ ਘੱਟ ਕਰਨਾ ਵਾ ਤੇ ਮਸਾਲੇ ਜਿਹੜੇ ਉਹ ਸਾਡੇ ਭੁੱਜ ਗਏ ਆ। ਗੈਸ ਨੂੰ ਆਪਾਂ ਬੰਦ ਕਰ ਦਿੰਨੇ ਆ ਤੇ ਇਹਨੂੰ ਆਪਾਂ ਪਲੇਟ 'ਚ ਪਾ ਲੈਨੇ ਆ ਮਸਾਲਿਆਂ ਨੂੰ, ਕਿਉਂਕਿ ਇਹ ਠੰਡੇ ਹੋ ਜਾਣਗੇ ਤੇ ਫਿਰ ਇਹਨਾਂ ਨੂੰ ਇਹਦੇ ਵਿੱਚ ਗ੍ਰਾਈਂਡਰ ਦੇ ਵਿੱਚ ਪਾ ਕੇ ਤੇ ਆਪਾਂ ਪੀਸ ਲੈਣਾ ਥੋੜਾ ਥੋੜਾ, ਜ਼ਿਆਦਾ ਨਹੀਂ ਪੀਸਣਾ ਕਿ ਦਰੜ ਫੜ ਜਿਹੇ ਹੋ ਜਾਣ। ਤੇ ਜਿੰਨਾ ਚਿਰ ਆਪਣੇ ਮਸਾਲੇ ਠੰਡੇ ਹੁੰਦੇ ਆ ਤੇ ਓਨਾ ਚਿਰ ਆਪਾਂ ਕੜਾਹੀ ਉੱਪਰ ਰੱਖਦੇ ਆ।
ਲਓ ਜੀ, ਹੁਣ ਕੜਾਹੀ ਉੱਤੇ ਧਰਤੀ ਆ।
ਹੁਣ ਆਪਾਂ ਅੱਗ ਬਾਲ ਦਿੱਤੀ ਹੈ ਤੇ ਕੜਾਹੀ ਸਾਡੀ ਬਿਲਕੁਲ ਸੁੱਕੀ ਆ। ਇਹਦੇ 'ਚ ਪਾਵਾਂਗੇ ਆਪਾਂ ਤੇਲ। ਅੱਧਾ ਕਿਲੋ ਸਾਡਾ ਲਸਣ ਆ। ਇਹਦੇ ਵਿੱਚ ਆਪਾਂ ਤੇਲ ਜਿਹੜਾ ਵਾ ਇੱਕ ਕੱਪ ਤੇਲ ਦਾ ਪੈ ਜਾਣਾ ਵਾ। ਤੇਲ ਆਪਣਾ ਗਰਮ ਹੁੰਦਾ ਵਾ ਤੇ ਫਿਰ ਤੁਹਾਨੂੰ ਦਿਖਾਉਂਦੇ ਹਾਂ। ਤੇਲ ਜਿਹੜਾ ਵਾ ਅੱਧਾ ਕਿਲੋ ਸਾਡਾ ਲਸਣ ਆ ਤੇ ਇੱਕ ਕੌਲੀ ਆਪਾਂ ਤੇਲ ਦੀ ਪਾਈ ਆ। ਤੋਲ ਦੇ ਵਿੱਚ ਇਹ ਮੇਰੇ ਖਿਆਲ 'ਚ 200 ਗ੍ਰਾਮ ਹੋਊਗਾ ਤੇਲ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲੈਣਾ ਵਾ। ਤੇਲ ਜਿਹੜਾ ਵਾ ਇਹਦੇ ਵਿੱਚ, achar ਦੇ ਵਿੱਚ ਤੇਲ ਜਿਹੜਾ ਹੋਣਾ ਬਹੁਤ ਜ਼ਰੂਰੀ ਆ ਕਿ achar ਜਿਹੜਾ ਇਹ ਖਰਾਬ ਨਹੀਂ ਹੁੰਦਾ। ਭਾਵੇਂ ਜਿੰਨਾ ਚਿਰ ਮਰਜ਼ੀ ਆਪਾਂ ਰੱਖ ਲਵਾਂਗੇ, ਤੇਲ achar ਜਿਹੜਾ ਉਹ ਖਰਾਬ ਨਹੀਂ ਹੋਣਾ। ਤੇ ਹੁਣ ਤੇਲ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲਾਂਗੇ ਪਹਿਲਾਂ, ਤੇ ਫਿਰ ਬਾਅਦ ਵਿੱਚ ਆਪਾਂ ਸੇਕ ਜਿਹੜਾ ਉਹ ਘੱਟ ਕਰ ਦਾਂਗੇ। ਤੇ ਬਹੁਤੇ ਵੀ ਗਰਮ ਗਰਮ ਦੇ ਵਿੱਚ ਇਹ ਜਿਹੜੇ ਲਸਣ ਜਿਹੜਾ ਵਾ ਇਹ ਨਹੀਂ ਪਾਉਣਾ, ਕਿਉਂਕਿ ਇਹ ਉੱਪਰੋਂ ਸੜ ਜਾਊਗਾ ਤੇ ਵਿੱਚੋਂ ਜਿਹੜਾ ਉਹ ਕੱਚਾ ਰਹਿ ਜਾਊਗਾ, ਫਿਰ ਸਮੈਲ ਆਊਗੀ।
ਲੋ ਜੀ, ਤੇਲ ਹੋ ਗਿਆ ਵਾ ਗਰਮ।
ਅੱਗ ਜਿਹੜਾ ਸੇਕ ਜਿਹੜਾ ਉਹ ਆਪਾਂ ਘੱਟ ਕਰ ਦਿੱਤਾ ਵਾ। ਇਹਦੇ ਵਿੱਚ ਆਪਾਂ ਪਾਵਾਂਗੇ ਅੱਧਾ ਕੁ ਚਮਚਾ ਹਿੰਗ ਦਾ। ਤੇ ਨਾਲ ਹੀ ਆਪਾਂ ਜਿਹੜਾ ਲਸਣ ਵਾ ਇਹ ਪਾ ਦਾਂਗੇ। ਕਿਉਂਕਿ ਇਹਨੂੰ ਆਪਾਂ ਘੱਟ ਸੇਕ ਤੇ ਕਰਨਾ, ਬਹੁਤਾ ਗਰਮ ਤੇਲ ਦੇ ਵਿੱਚ ਨਹੀਂ ਪਾਉਣਾ ਲਸਣ। ਤੇ ਇਹਦੇ ਨਾਲ ਜੇ ਬਹੁਤਾ ਗਰਮ ਹੋਊਗਾ ਤੇ ਜਿਹੜਾ ਲਸਣ ਜਿਹੜਾ ਉਹ ਸਾਡਾ ਸੜ ਜਾਊਗਾ ਤੇ ਵਿੱਚੋਂ ਫਿਰ achar ਦੀ ਸਮੈਲ ਆਊਗੀ। ਆਪਾਂ ਇੱਕ ਧੁੱਪ ਲਵਾ ਲਈ ਸੀ ਲਸਣ ਨੂੰ, ਤੇ ਜੇ ਧੁੱਪ ਨਾ ਵੀ ਲੱਗੇ ਤੇ ਪੱਖੇ ਥੱਲੇ ਵੀ ਆਪਾਂ ਪਾ ਸਕਦੇ ਹਾਂ। ਹੁਣ ਆਪਾਂ ਮੱਠੀ ਮੱਠੀ ਅੱਗ ਤੇ ਇਹਨੂੰ ਥੋੜਾ ਜਿਹਾ ਕਰਾਂਗੇ।
ਇਹਨੂੰ ਕਿੰਨਾ ਚਿਰ ਭੁੰਨਣਾ ਮੰਮੀ?
ਇਹਨੂੰ 5 ਕੁ ਮਿੰਟ ਵਾਸਤੇ ਭੁੰਨਣਾ ਵਾ ਤੇ ਫਿਰ ਤੁਹਾਨੂੰ ਵਿਖਾਲਦੇ ਆ, ਭੁੱਜ ਜਾਂਦਾ ਤੇ ਫਿਰ ਤੁਹਾਨੂੰ ਵਿਖਾਲਦੇ ਆ।
ਲੋ ਜੀ, ਭੁੱਜ ਗਿਆ ਵਾ।
ਲਸਣ ਜਿਹੜਾ ਸਾਡਾ ਹੋ ਗਿਆ ਨਰਮ ਤੇ ਹਿੰਗ ਪਾਤੀ, ਹਿੰਗ ਪਹਿਲਾਂ ਪਾਈ।
ਹਿੰਗ ਪਾ ਦਿੱਤੀ?
ਹੁਣ ਆਪਾਂ ਜਿਹੜੇ ਮਸਾਲੇ ਜਿਹੜੇ ਆ ਉਹ ਆਪਾਂ ਗ੍ਰਾਈਂਡ ਕਰ ਲਏ ਆ, ਉਹਦੇ ਵਿੱਚ ਪਾ ਕੇ ਮਿਕਸੀ ਦੇ ਵਿੱਚ ਦਰੜ ਫੜ ਜੇ ਕਰ ਲਏ ਆ। ਤੇ ਪੰਜਾਬੀ ਵਿੱਚ ਆਪਾਂ ਦਰੜ ਫੜ ਜੇ ਕਹਿੰਦੇ ਆ, ਤੇ ਵੈਸੇ ਇਹਨੂੰ ਥੋੜਾ ਜਿਹਾ ਕੁੱਟ ਲਓ, ਕੁੰਡੀ ਡੰਡੇ 'ਚ ਵੀ ਕੁੱਟ ਸਕਦੇ ਆ। ਤੇ ਜ਼ਿਆਦਾ ਨਹੀਂ ਪੀਸਣੇ, ਬਿਲਕੁਲ ਬਰੀਕ ਨਹੀਂ ਪੀਸਣੇ। ਹੁਣ ਇਹ ਆਪਾਂ ਇਹਦੇ ਵਿੱਚ ਪਾ ਦਾਂਗੇ।
ਪੂਰੀ ਖੁਸ਼ਬੂ ਆਉਂਦੀ ਮਸਾਲਿਆਂ ਦੀ।
ਤੇ ਇਹਦੇ ਵਿੱਚ ਪਾਵਾਂਗੇ ਸੇਕ ਜਿਹੜਾ ਆਪਾਂ ਘੱਟ ਹੀ ਰਹਿਣ ਦੇਣਾ ਵਾ। ਇਹਦੇ ਵਿੱਚ ਆਪਾਂ ਇੱਕ ਚਮਚਾ ਪਾਵਾਂਗੇ ਨਮਕ ਦਾ ਤੇ ਇੱਕ ਚਮਚਾ ਪਾਵਾਂਗੇ ਆਪਾਂ ਕਾਲੇ ਨਮਕ, ਕਾਲਾ ਨਮਕ ਪਾਵਾਂਗੇ, ਕਿਉਂਕਿ ਕਾਲਾ ਨਮਕ ਜਿਹੜਾ ਵਾ ਇਹ ਸਿਹਤ ਵਾਸਤੇ ਠੀਕ ਹੁੰਦਾ ਵਾ ਤੇ ਵੈਸੇ ਵੀ ਹਾਜ਼ਮੇ ਵਾਲਾ ਹੁੰਦਾ।
ਕਾਲਾ ਨਮਕ।
ਤੇ ਇਹਨੂੰ ਆਪਾਂ ਇੱਕ ਚਮਚਾ ਪਾਵਾਂਗੇ ਆਪਾਂ ਲਾਲ ਮਿਰਚ ਦਾ, ਇੱਕ ਚਮਚਾ ਪਾਵਾਂਗੇ ਆਪਾਂ ਹਲਦੀ ਦਾ ਤੇ ਇੱਕ ਚਮਚਾ ਪਾਵਾਂਗੇ ਆਪਾਂ ਦੇਗੀ ਮਿਰਚ ਦਾ।
ਗੁੜ ਨਹੀਂ ਪਾਉਣਾ ਮੰਮੀ ਇਹ 'ਚ?
ਹੁਣ ਆਪਾਂ ਇਹਨਾਂ ਨੂੰ ਹਿਲਾ ਦਾਂਗੇ ਥੋੜਾ ਜਿਹਾ, ਗੁੜ ਪਾਉਣਾ ਵਾ। ਹੁਣ ਆਪਾਂ ਇਹਨਾਂ ਮਸਾਲਿਆਂ ਨੂੰ ਥੋੜਾ ਜਿਹਾ ਹਿਲਾ ਦਾਂਗੇ, ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਵਿੱਚ ਮਸਾਲੇ, ਕਿਉਂਕਿ ਇਹਨਾਂ ਮਸਾਲੇ ਜਿਹੜੇ ਸਾਰੇ ਜਿਹੜੇ ਆਪਾਂ ਪਾਏ ਆ, ਇਹ ਸਾਰੇ ਹੀ ਮਤਲਬ ਕਿ ਇਹ ਹਜ਼ਮ ਕਰਦੇ ਆ। ਅਚਾਰ ਜਿਹੜਾ ਇਹ ਸਰਦੀਆਂ ਵਿੱਚ ਖਾਣਾ ਜਿਹੜਾ ਬਹੁਤ ਵਧੀਆ ਚੀਜ਼ ਆ ਤੇ ਇਹ ਗਰਮ ਹੁੰਦਾ ਵਾ ਤੇ ਲੱਕ ਦਰਦ ਨਹੀਂ ਹੁੰਦਾ।
ਲਾਲ ਕਿਉਂ ਹੁੰਦਾ ਜਾਣ ਡਿਆ?
ਲਾਲ ਜਗ੍ਹਾ ਆਪਾਂ ਦੇਗੀ ਮਿਰਚ ਪਾਈ ਨਾ, ਉਹਦਾ ਕਰਕੇ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ
ਗੁੜ।
ਗੁੜ। ਗੁੜ ਪਾਉਣੇ ਆਪਾਂ 2 ਕੁ ਚਮਚੇ ਪਾਉਣੇ, ਜ਼ਿਆਦਾ ਨਹੀਂ ਪਾਉਣਾ। ਤੇ ਗੁੜ ਜਿਹੜਾ ਵਾ ਇਹਦੇ ਨਾਲ ਹੀ ਆਪਾਂ ਖੱਟਾ ਮਿੱਠਾ ਜਿਹੜਾ ਅਚਾਰ ਵਾ ਉਹ ਬਣੂਗਾ। ਗੁੜ ਨੂੰ ਆਪਾਂ ਵਿੱਚ ਕਰ ਦਾਂਗੇ ਮਿਕਸ ਤੇ ਚਟਪਟਾ ਅਚਾਰ ਜਿਹੜਾ ਬਹੁਤ ਹੀ ਟੇਸਟੀ ਬਣਦਾ ਵਾ। ਵੈਸੇ ਤੇ ਹਰ ਘਰ ਵਿੱਚ ਬਣਦਾ ਸੀਜ਼ਨ ਦੇ ਹਿਸਾਬ ਨਾਲ, ਤੇ ਪਰ ਸਾਡੇ ਬਣਾਉਣ ਦਾ ਤਰੀਕਾ ਜਿਹੜਾ ਉਹ ਵੇਖਿਓ ਤੁਸੀਂ, ਅਚਾਰ ਇੰਨਾ ਟੇਸਟੀ ਲੱਗੂਗਾ ਕਿ ਬਹੁਤ ਜ਼ਿਆਦਾ ਬੱਚੇ ਵੀ ਖੁਸ਼ ਹੋ ਕੇ ਖਾਣਗੇ, ਸਾਰੇ ਖਾਣਗੇ ਖੁਸ਼ ਹੋ ਕੇ। ਤੇ ਆਪਾਂ ਜਿਹੜਾ ਸਿਰਕਾ ਵਾ ਇਹ 2 ਕੁ ਚਮਚੇ ਸਿਰਕਾ ਪਾਉਣਾ ਵਾ। ਸਿਰਕਾ ਜਿਹੜਾ ਇੱਥੇ ਪਾਉਣਾ ਜ਼ਰੂਰੀ ਆ, ਇੱਕ ਤੇ ਅਚਾਰ ਖੱਟਾ ਮਿੱਠਾ ਬਣੂਗਾ ਤੇ ਦੂਜਾ ਜਿਹੜਾ ਵਾ ਇਹ ਅਚਾਰ ਨੂੰ ਜਿਹੜਾ ਸਿਰਕਾ ਵਾ ਇਹ ਖਰਾਬ ਨਹੀਂ ਕਰਦਾ। 2 ਚਮਚੇ ਆਪਾਂ ਪਾਵਾਂਗੇ। ਹੁਣ ਆਪਾਂ ਇਹਨੂੰ ਥੋੜਾ ਜਿਹਾ ਰਿੰਨ ਦਾਂਗੇ। ਇਹ ਅਚਾਰ ਜਿਹੜਾ ਵਾ ਜਿੰਨਾ ਚਿਰ ਮਰਜ਼ੀ ਰੱਖੋ, ਅਚਾਰ ਕਦੀ ਖਰਾਬ ਨਹੀਂ ਹੋਊਗਾ, ਕਿਉਂਕਿ ਆਪਾਂ ਨੇ ਧੁੱਪ ਵੀ ਲਵਾਈ ਆ ਤੇ ਜਿਹੜੇ ਆਪਾਂ ਇਹਦੇ ਵਿੱਚ ਮਸਾਲੇ ਪਾਏ ਆ ਉਹ ਸਾਰੇ ਵਧੀਆ ਵਾ ਤੇ ਇਹਦੇ ਨਾਲ ਅਚਾਰ ਜਿਹੜਾ ਉਹ ਖਰਾਬ ਨਹੀਂ ਹੁੰਦਾ। ਸਿਰਕੇ ਨਾਲ ਵੀ ਅਚਾਰ, ਸਿਰਕਾ ਪਾਉਣ ਨਾਲ ਜਿਹੜਾ ਅਚਾਰ ਵਾ ਉਹ ਕਦੀ ਖਰਾਬ ਨਹੀਂ ਹੁੰਦਾ। ਹੁਣ ਆਪਾਂ ਥੋੜਾ ਜਿਹਾ ਇਹਨੂੰ 2 ਮਿੰਟ ਵਾਸਤੇ ਪਕਾ ਲਾਂਗੇ ਤੇ ਸਾਡਾ ਸਿਰਕਾ ਤੇ ਜਿਹੜਾ ਗੁੜ ਵਾ ਇਹ ਵੀ ਜਿਹੜਾ ਵਾ ਮਿਕਸ ਹੋ ਜਾਊਗਾ।
ਇਹਨੂੰ ਕਿੰਨਾ ਚਿਰ ਪਕਾਉਣਾ ਮੰਮੀ ਹੁਣ?
ਇਹਨੂੰ ਬਸ 5 ਕੁ ਮਿੰਟ ਵਿੱਚ ਹੀ ਨਾ ਅਚਾਰ ਜਿਹੜਾ ਬਣ ਕੇ ਤਿਆਰ ਹੋ ਜਾਂਦਾ ਵਾ। ਤੇ ਇਹਨੂੰ ਆਪਾਂ ਕੱਚ ਦੇ ਮਰਤਬਾਨ ਤੇ ਜਾਂ ਆਪਾਂ ਪਲਾਸਟਿਕ ਦੇ ਮਰਤਬਾਨ ਵਿੱਚ ਵੀ ਪਾ ਸਕਦੇ ਹਾਂ।
ਪਰ ਠੰਡਾ ਕਰਕੇ।
ਇਹ ਠੰਡਾ ਕਰਕੇ ਅਚਾਰ ਨੂੰ ਤੇ ਫਿਰ ਆਪਾਂ ਪਾਉਣਾ ਚਾਹੀਦਾ।
ਜੇ ਪਲਾਸਟਿਕ ਦੇ ਮਰਤਬਾਨ ਚ ਪਾਉਣਾ, ਫਿਰ ਠੰਡਾ ਕਰਕੇ ਪਾਉਣਾ ਵਾ, ਗਰਮ ਗਰਮ ਨਹੀਂ ਪਾਉਣਾ।
ਹਾਂ, ਗਰਮ ਗਰਮ ਨਹੀਂ ਪਾਉਣਾ। ਅਚਾਰ ਜਿਹੜਾ ਵਾ ਕਦੀ ਖਰਾਬ ਨਹੀਂ ਹੋਊਗਾ ਜੇ ਆਪਾਂ ਠੰਡਾ ਕਰਕੇ ਪਾਵਾਂਗੇ। ਤਾਂ ਵੇਖੋ ਤੇਲ ਜਿਹੜਾ ਵਾ ਇਹਦੇ ਉੱਤੇ ਆ, ਤੇਲ ਦੇ ਨਾਲ ਅਚਾਰ ਜਿਹੜਾ ਕਦੀ ਖਰਾਬ ਨਹੀਂ ਹੁੰਦਾ। ਤੇ ਬਾਕੀ ਜਿਹੜੀਆਂ ਚੀਜ਼ਾਂ ਆਪਾਂ ਪਾਈਆਂ, ਸਿਰਕਾ ਪਾਇਆ ਵਾ, ਸਭ ਕੁਝ ਪਾਇਆ ਵਿੱਚ, ਇਹਦੇ ਨਾਲ ਮਸਾਲੇ ਜਿਹੜੇ ਪਾਏ ਤੁਹਾਨੂੰ ਦੱਸੇ ਹੀ ਆ। ਤੇ ਸਾਡੇ ਚੈਨਲ ਨੂੰ ਜਿਹੜੇ ਨਵੇਂ ਆ ਉਹ ਸਬਸਕ੍ਰਾਈਬ ਜ਼ਰੂਰ ਕਰਨ ਤੇ ਬੈਲ ਆਨ ਦੀ ਘੰਟੀ ਦਬਾਉਣਾ ਨਾ ਭੁੱਲਣਾ। ਸਾਨੂੰ ਅੱਗੇ ਵੀ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ ਤੇ ਹੁਣ ਵੀ ਤੁਸੀਂ ਸਾਡੀਆਂ ਵੀਡੀਓ ਜਿਹੜੀਆਂ ਵਾ ਕਮੈਂਟ ਜਿਹੜੇ ਵਧੀਆ ਵਧੀਆ ਕਰਿਓ ਤੇ ਲਾਈਕ ਸ਼ੇਅਰ ਕਰਨਾ ਤੇ ਦੱਸਣਾ ਕਿ ਸਾਡਾ ਅਚਾਰ ਬਣਾਉਣ ਦਾ ਤਰੀਕਾ ਜਿਹੜਾ ਉਹ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ ਵਾ। ਤੇ ਅਚਾਰ ਬਣੂਗਾ ਬਹੁਤ ਟੇਸਟੀ, ਚਟਪਟਾ ਅਚਾਰ ਬਣੂਗਾ, ਖੱਟਾ ਮਿੱਠਾ। ਤੁਸੀਂ ਵੀ ਆਪਣੇ ਘਰ ਬਣਾ ਕੇ ਵੇਖਣਾ ਤੇ ਨਹੀਂ ਢੱਕਣਾ ਨਹੀਂ ਇਹਨੂੰ।
ਇਹਨੂੰ ਢੱਕੀਦਾ ਨਹੀਂ ਅੰਮੀ?
ਲਓ ਜੀ, ਹੁਣ ਅਚਾਰ 2 ਮਿੰਟ ਵਾਸਤੇ ਆਪਾਂ ਪਕਾਉਂਦੇ ਹਾਂ।
ਅੰਮੀ, ਹੋ ਗਿਆ ਤਿਆਰ?
ਹਾਂ, ਅਚਾਰ ਬਿਲਕੁਲ ਬਣ ਗਿਆ ਸਾਡਾ। ਲਓ ਜੀ, ਅਚਾਰ ਬਣ ਕੇ ਸਾਡਾ ਬਿਲਕੁਲ ਤਿਆਰ ਆ, ਲਸਣ ਦਾ ਅਚਾਰ, ਚਟਪਟਾ ਅਚਾਰ ਤੇ ਕਦੀ ਨਾ ਖਰਾਬ ਹੋਣ ਵਾਲਾ ਅਚਾਰ। ਜਿਸ ਤਰ੍ਹਾਂ ਮਰਜ਼ੀ ਖਾਓ, ਰੋਟੀ ਨਾਲ ਖਾਓ, ਚੌਲਾਂ ਨਾਲ ਖਾਓ, ਤੰਦੂਰੀ ਰੋਟੀ ਨਾਲ ਖਾਓ, ਪੂੜੀ ਨਾਲ ਖਾਓ, ਬਹੁਤ ਟੇਸਟੀ ਲੱਗੂਗਾ। ਸਾਰੇ ਬੱਚੇ ਵੀ, ਸਾਰੇ ਵੀ ਖੁਸ਼ ਹੋ ਕੇ ਖਾਣਗੇ ਇਹਨੂੰ।
ਖੁਸ਼ਬੂ ਆਉਣ ਡਿਆ ਵੀ ਅਚਾਰ ਵਾਲੀ।
ਤੇ ਤੁਸੀਂ ਕਮੈਂਟ ਕਰਕੇ ਦੱਸਣਾ ਸਾਨੂੰ ਕਿ ਸਾਡਾ ਬਣਾਉਣ ਦਾ ਤਰੀਕਾ ਤੁਹਾਨੂੰ ਕਿਸ ਤਰ੍ਹਾਂ ਲੱਗਾ। ਅਚਾਰ ਵੇਖੋ ਬਿਲਕੁਲ ਤਿਆਰ ਆ।
ਅਜੇ ਬਾਜ਼ਾਰ ਵਾਲਾ ਬਾਜ਼ਾਰੀ ਅਚਾਰ ਨਹੀਂ, ਉਹ ਚ ਵੀ ਇਦਾਂ ਦੀ ਖੁਸ਼ਬੂ ਨਹੀਂ ਆਉਂਦੀ।
ਗੈਸ ਆਪਾਂ ਬੰਦ ਕਰ ਦਿੰਦੇ ਹਾਂ ਤੇ ਇਹਨੂੰ ਆਪਾਂ ਠੰਡਾ ਹੋਣ ਦਿੰਦੇ ਹਾਂ। ਠੰਡਾ ਹੋ ਜਾਊਗਾ ਤੇ ਫਿਰ ਆਪਾਂ ਤੁਹਾਨੂੰ ਮਰਤਬਾਨ 'ਚ ਪਾ ਕੇ ਤੇ ਵਿਖਾਲਦੇ ਹਾਂ। ਤੇ ਮਰਤਬਾਨ ਵੀ ਸਾਡਾ ਜਿਹੜਾ ਵਾ ਆਪਾਂ ਇਹਦੇ ਵਿੱਚ ਪਾਵਾਂਗੇ। ਇਹ ਸਾਡਾ ਕਿੱਲੋ ਦਾ ਹੈਗਾ ਵਾ ਮਰਤਬਾਨ ਤੇ ਇਹ ਪਲਾਸਟਿਕ ਦਾ ਮਰਤਬਾਨ ਆ, ਤੁਸੀਂ ਕੱਚ ਦੇ ਮਰਤਬਾਨ ਵਿੱਚ ਵੀ ਪਾ ਸਕਦੇ ਜੋ, ਪਰ ਆਪਾਂ ਇਹਦੇ ਵਿੱਚ ਪਾਵਾਂਗੇ ਤੇ ਇਹਨੂੰ ਠੰਡਾ ਹੋਣ ਦੇਵਾਂਗੇ। ਠੰਡਾ ਹੋ ਜਾਊਗਾ ਤੇ ਫਿਰ ਆਪਾਂ ਇਹਨੂੰ ਪਾਵਾਂਗੇ ਵਿੱਚ ਇਹਦੇ। ਲਸਣ ਜਿਹੜਾ ਵਾ ਉਹ ਬਿਲਕੁਲ ਜਿਹੜਾ ਵਾ ਸਾਡਾ ਥੋਮ ਜਿਹੜਾ ਬਿਲਕੁਲ ਤਿਆਰ ਵਾ, ਵੇਖ ਹੀ ਸਕਦੇ ਤੁਸੀਂ। ਹੈਗਾ ਗਰਮ ਹੋ ਜਾਵੇ ਵੈਸੇ।
ਠੰਡਾ ਹੋ ਲੈਣ ਦੋ ਬਾਅਦ ਵਿੱਚ।
ਨਹੀਂ, ਵਿਖਾਲਦੀ ਹੈ ਨਾ। ਦੇਖੋ ਪੂਰਾ ਹੋ ਗਿਆ ਨਰਮ ਤੇ ਇਹ ਉਸੇ ਵਕਤ ਖਾਣ ਵਾਲਾ ਜਿਹੜਾ ਅਚਾਰ ਵਾ ਇਹ ਤਿਆਰ ਹੋ ਜਾਂਦਾ। ਇਹਦਾ ਮਸਾਲਾ ਵੀ ਜਿਹੜਾ ਵਾ ਉਹ ਵੀ ਬਹੁਤ ਟੇਸਟੀ ਲੱਗੂਗਾ।
ਹੁਣ ਜਦੋਂ ਠੰਡਾ ਹੁੰਦਾ ਫਿਰ ਤੁਹਾਨੂੰ ਵਿਖਾਲਦੇ ਆ।
ਠੰਡਾ ਹੁੰਦਾ ਤੇ ਫਿਰ ਆਪਾਂ ਤੁਹਾਨੂੰ ਵਿਖਾਲਦੇ ਹਾਂ। ਤੇ ਮਰਤਬਾਨ ਜਿਹੜਾ ਹਮੇਸ਼ਾ ਧੋ ਕੇ ਇਹਨੂੰ ਧੁੱਪ ਦੇ ਵਿੱਚ ਸੁਕਾਉਣਾ ਚਾਹੀਦਾ ਵਾ। ਤੇ ਗਿੱਲੇ ਦੇ ਵਿੱਚ ਅਚਾਰ ਜਿਹੜਾ ਇਹ ਨਹੀਂ ਪਾਉਣਾ ਚਾਹੀਦਾ। ਇਹਨੂੰ ਗਿੱਲੇ ਹੱਥ ਨਹੀਂ ਲੱਗਣੇ ਚਾਹੀਦੇ, ਆਟੇ ਵਾਲੇ ਹੱਥ ਨਹੀਂ ਲੱਗਣੇ ਚਾਹੀਦੇ। ਤੇ ਦੂਜੀ ਗੱਲ ਇਹ ਕਿ ਚਿਮਚਾ ਵੀ ਜਿਹੜਾ ਆਪਾਂ ਵਿੱਚ ਵਰਤਣਾ ਵਾ ਉਹ ਵੀ ਆਪਾਂ ਸੁੱਕਾ ਵਰਤਣਾ ਵਾ।
ਤੇ ਅਚਾਰ ਨੂੰ ਉਹਨਾਂ ਕੱਢੋ ਤੇ ਫਿਰ ਉਹਦੇ ਵਿੱਚ ਉਸੇ ਵੇਲੇ ਢੱਕਣ ਜਿਹੜਾ ਵਾ ਉਹ ਆਪਾਂ ਬੰਦ ਕਰ ਦੇਣਾ ਚਾਹੀਦਾ ਵਾ। ਤੇ ਅਚਾਰ ਜਿਹੜਾ ਫਿਰ ਇਸ ਤਰ੍ਹਾਂ ਕਰਨਾ, ਅਚਾਰ ਕਦੀ ਵੀ ਖਰਾਬ ਨਹੀਂ ਹੋਊਗਾ ਜਿੰਨਾ ਚਿਰ ਤੁਸੀਂ ਮਰਜ਼ੀ ਰੱਖ ਛੱਡੋ।
ਹੁਣ ਠੰਡਾ ਹੁੰਦਾ, ਵਿਖਾਉਂਦੇ ਤੁਹਾਨੂੰ। ਲੋ ਜੀ, ਅਚਾਰ ਹੋ ਗਿਆ ਵਾ ਠੰਡਾ।
ਬਿਲਕੁਲ ਤਿਆਰ ਹੋ ਗਿਆ ਅਚਾਰ ਸਾਡਾ, ਤੇ ਇਹਨੂੰ ਹੁਣ ਵੀ ਖਾ ਸਕਦੇ ਜੇ, ਉਸੇ ਵੇਲੇ ਵੀ ਖਾਣ ਵਾਲਾ ਤਿਆਰ ਹੋ ਗਿਆ ਅਚਾਰ। ਤੇ ਇਹਨੂੰ ਹੁਣ ਆਪਾਂ ਮਰਤਬਾਨ ਦੇ ਵਿੱਚ ਭਰ ਕੇ ਰੱਖ ਦਾਂਗੇ। ਠੰਡਾ ਹੋ ਗਿਆ ਵਾ, ਤੇ ਤੁਸੀਂ ਆਪਣੇ ਘਰ ਬਣਾ ਕੇ ਵੇਖਣਾ ਵੀ ਇਹ ਬਣਾਉਣ ਦਾ ਤਰੀਕਾ ਸਾਡਾ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ ਵਾ। ਤੇ ਸਬਸਕ੍ਰਾਈਬ ਕਰੋ, ਕਮੈਂਟ ਕਰਕੇ ਦੱਸਣਾ ਜ਼ਰੂਰ ਸਾਨੂੰ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ।